ਸਾਵਣ ਚੜ੍ਹਿਆ, ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਇੱਕ ਦੂਜੀ ਨੂੰ ਕਹਿੰਦੀ, ਨੀ ਆ ਜਾ ਭਾਬੀ, ਨੀ ਆ ਜਾ ਭਾਬੀ, ਨੀ ਆ ਜਾ ਭਾਬੀ, ਝੂਟ ਲੈ, ਨੀ ਆ ਜਾ ਨਣਦੇ ਝੂਟ ਲੈ, ਨੀ ਆ ਜਾ ਭਾਬੀ ਝੂਟ ਲੈ, ਨੀ ਆ ਜਾ ਨਣਦੇ ਝੂਟ ਲੈ। ਲੋਹੜੀ ਨਾਲੇ ਪੀਂਘ ਚੜ੍ਹਾਵੇ, ਨਾਲੇ ਗੀਤ ਸੱਜਣ ਦੇ ਗਾਵੇ। ਸਾਵਣ ਦਾ ਮੀਂਹ ਛਮ ਛਮ ਆਵੇ, ਚੜ੍ਹ ਗਿਆ ਪਾਣੀ ਪਾਣੀ ਡੋਰੀਆ, ਡੋਰੀਆ, ਡੋਰੀਆ ਭਿੱਜ ਗਿਆ ਵੇ, ਡੋਰੀਆ ਭਿੱਜ ਗਿਆ ਵੇ, ਡੋਰੀਆ ਭਿੱਜ ਗਿਆ ਵੇ, ਡੋਰੀਆ ਭਿੱਜ ਗਿਆ ਵੇ। ਜਾਵੇ ਜਾ ਬੜਾ ਕੰਮ ਮਿਲਿਆ, ਤੈਥੋਂ ਸਾਡਾ ਦਿਲ ਨਹੀਂ ਖਿਲਿਆ। ਜੇ ਯਾਰਾ ਮੈਨੂੰ ਐਸਾ ਮਿਲਿਆ, ਲਾਵਾਂ ਮੂਲ ਨਾ ਲੈਂਦੀ। ਵੇ ਟੇਢੀ ਪਗੜੀ, ਵੇ ਟੇਢੀ ਪਗੜੀ, ਵੇ ਟੇਢੀ ਪਗੜੀ ਵਾਲਿਆ, ਵੇ ਸੂਹੇ ਤੀਰੇ ਵਾਲਿਆ, ਵੇ ਟੇਢੀ ਪਗੜੀ ਵਾਲਿਆ, ਵੇ ਸੂਹੇ ਤੀਰੇ ਵਾਲਿਆ। ਮਰਦ ਆਖਦੀ ਸੁਣ ਭਰਜਾਈਏ, ਦਿਲ ਭਰਜਾਈਏ, ਹਾਂ ਜਿੰਦੜੀ ਤਾਂ ਖੁਸ਼ ਰਹਿੰਦੀ। ਨੀ ਆ ਜਾ ਭਾਬੀ, ਨੀ ਆ ਜਾ ਭਾਬੀ, ਨੀ ਆ ਜਾ ਭਾਬੀ, ਝੂਟ ਲੈ, ਨੀ ਆ ਜਾ ਕਾਕੇ ਝੂਟ ਲੈ, ਸੱਚ ਦੇ ਬੋਲ ਸੁਣਾ ਗਿਆ, ਜਿੰਨੇ ਵੀ ਫੇਮਸ ਸੁਨਿਆਰੇ, ਇਹ ਤੇਰੇ ਵੈਲ ਨੋਨ ਨੇ ਸਾਰੇ। ਹਾਏ ਦੱਸ ਦੇ ਕਾਹਤੋਂ ਲਾਉਣਾ ਲਾਰੇ, ਇਹ ਤੂੰ ਟਾਈਮ ਤੇ ਦੇ ਜਾਏਂ ਧੋਖਾ। ਵੇ ਮੈਂ ਨੱਕ ਵਿਣਵਾਈ ਫਿਰਦੀ ਆਂ, ਲੈ ਦੇ ਸੱਜਣਾ ਕੋਕਾ। ਵੇ ਮੈਂ ਨੱਕ ਵਿਣਵਾਈ ਫਿਰਦੀ ਆਂ, ਲੈ ਦੇ ਸੱਜਣਾ ਕੋਕਾ।
ਗਰੁੱਪ ਫੋਟੋ, ਇੱਕ ਗਰੁੱਪ ਫੋਟੋ।
ਮਾਂ ਵਰਗੇ ਨੇ ਵੇ ਮੇਰੇ ਰੂਪ ਦਾ ਨਾ ਕੋਈ ਸਾਨੀ। ਮੇਰੀ ਧੌਣ ਸੁਰਾਹੀ ਵਰਗੀ ਤੂੰ ਲੈ ਦੇ ਮਿੱਤਰਾ ਕਾਨੀ। ਵੇ ਮੇਰੀ ਧੌਣ ਸੁਰਾਹੀ ਵਰਗੀ ਤੂੰ ਲੈ ਦੇ ਮਿੱਤਰਾ ਕਾਨੀ।
ਸੱਚ ਸਿਆਣੇ ਬੋਲ ਗਏ, ਰੱਬ ਜਿਹੀ ਸਚਾਈ ਜਾਂਦੇ। ਸੱਚ ਸਿਆਣੇ ਬੋਲ ਗਏ, ਰੱਬ ਜਿਹੀ ਸਚਾਈ ਜਾਂਦੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਤੈਨੂੰ, ਹੁਸਨ ਜਵਾਨੀ ਤੇ ਮਾਪੇ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਓਏ ਸਾਰਾ ਆਲਮ ਕਹਿੰਦਾ। ਬਾਬਲ ਹੁੰਦਿਆਂ ਬੇਪਰਵਾਹੀਆਂ, ਓਏ ਰੱਬ ਯਾਦ ਨਾ ਰਹਿੰਦਾ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਓਏ ਸਾਰਾ ਆਲਮ ਕਹਿੰਦਾ। ਬਾਬਲ ਹੁੰਦਿਆਂ ਬੇਪਰਵਾਹੀਆਂ, ਓਏ ਰੱਬ ਯਾਦ ਨਾ ਰਹਿੰਦਾ। ਮਾਪਿਆਂ ਵਰਗੇ ਦੁਨੀਆ ਤੇ ਕੋਈ, ਮਾਪਿਆਂ ਵਰਗੇ ਦੁਨੀਆ ਤੇ ਕੋਈ ਹੋਰ ਨਾ ਰਿਸ਼ਤੇ ਨਾਤੇ। ਤਿੰਨ ਰੰਗ, ਤਿੰਨ ਰੰਗ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਚੜ੍ਹੀ ਜਵਾਨੀ ਤੇ ਚੰਨ ਚੜ੍ਹਿਆ ਓਏ, ਚੰਨ ਚੜ੍ਹਿਆ ਓਏ, ਕਦੇ ਨਾ ਖੁੱਝੇ। ਹੁਸਨ ਹੱਥਾਂ ਤੇ ਮੁੱਲ ਨਾ ਮਿਲਦੇ ਓਏ ਦੁਨੀਆ ਵਾਲੇ। ਕਿਸ ਵੇਲੇ ਕੀ ਕੀ ਲਿਖ ਦਿੰਦੇ, ਕਿਸ ਵੇਲੇ।
ਭਾਬੋ ਮੈਨੂੰ ਤੇਰੀ ਸਹੁੰ, ਵੰਗਾਂ ਵਾਲਾ ਆ ਨੀ ਗਿਆ। ਨੀ ਭਾਬੋ ਮੈਨੂੰ ਤੇਰੀ ਸਹੁੰ, ਵੰਗਾਂ ਵਾਲਾ ਆ ਨੀ ਗਿਆ। ਨੀ ਗਿਆ, ਨੀ ਭਾਬੋ ਮੈਨੂੰ ਤੇਰੀ ਸਹੁੰ, ਵੰਗਾਂ ਵਾਲਾ ਆ ਨੀ ਗਿਆ। ਆਪੇ।
ਚੜ੍ਹਾਈਆਂ ਫੇਰ ਆਪੇ ਭੰਨ ਘੱਤੀਆਂ, ਆਪੇ ਹੀ ਚੜ੍ਹਾਈਆਂ ਫੇਰ ਆਪੇ ਭੰਨ ਘੱਤੀਆਂ, ਆਪੇ ਹੁਣ ਰਹੀਓ ਪਛਤਾ। ਭਲਾ ਦੀ ਮੈਨੂੰ ਤੇਰੀ ਸਹੁੰ, ਵੰਗਾਂ ਵਾਲਾ ਆ ਨੀ ਗਿਆ। ਭਾਬੋ ਮੈਨੂੰ ਵੰਗਾਂ ਵਾਲਾ ਆ ਨੀ ਗਿਆ। ਮਾਨ ਘਰੋਂ ਜਾਂਦੀ ਹੋਈ ਮਾਂ ਨੂੰ ਬੜਾ ਆਖਿਆ ਸੀ, ਬੂਹਾ ਖੁੱਲ੍ਹਾ ਛੱਡ ਕੇ ਨਾ ਜਾ।
ਨੀ ਭਾਬੋ ਮੈਨੂੰ ਤੇਰੀ ਸਹੁੰ, ਬੂਹਾ ਖੁੱਲ੍ਹਾ ਆ ਨੀ ਗਿਆ।
ਨੀ ਭਾਬੋ
ਮੈਨੂੰ ਤੇਰੀ ਸਹੁੰ, ਵੰਗਾਂ ਵਾਲਾ ਆ ਨੀ ਗਿਆ।
ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੰਜਗਰਾਈਂ ਕਲਾਂ ਵਿਖੇ ਜਿੱਥੇ ਤੀਆਂ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਲੱਗਦਾ ਹੈ, ਤਾਂ ਅੱਜ ਉਸ ਮੇਲੇ ਦੇ ਵਿੱਚ ਜੋ ਮੇਲਿਆਂ ਦਾ ਸ਼ਿੰਗਾਰ ਬਣੀ ਰਹਿੰਦੀ ਹੈ ਸਮਾਜ ਸੇਵੀ ਮੈਡਮ ਮਨਜੀਤ ਕੌਰ ਨੰਗਲ, ਇਹ ਵੀ ਪਿਛਲੇ ਦਿਨੀਂ ਆਪਦੇ ਪਿੰਡ ਨੰਗਲ ਵਿਖੇ ਬਹੁਤ ਧੂਮ-ਧਾਮ ਨਾਲ ਇਹਨਾਂ ਨੇ ਤੀਆਂ ਦਾ ਮੇਲਾ ਕਰਵਾਇਆ, ਜਿੱਥੇ ਬਹੁਤ ਭਾਰੀ ਇਕੱਠ ਸੀ ਔਰਤਾਂ ਦਾ। ਤਾਂ ਅੱਜ ਉਹ ਵੀ ਇਸ ਮੇਲੇ ਦੇ ਵਿੱਚ ਸ਼ਿਰਕਤ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਆਪਣੇ ਸਪੋਕਸਮੈਨ ਸਪੋਕਸਮੈਨ Sanjha Punjab ਦੇ ਸਪੋਕਸਮੈਨ ਦੇ ਜਿਹੜੇ ਕਵਰਿੰਗ ਕਰਦੇ ਹੈਗੇ ਆ ਮੇਰੇ ਵੀਰ ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਹਰ ਕਵਰਿੰਗ ਕਰਕੇ ਲੋਕਾਂ ਤੱਕ, ਦਰਸ਼ਕਾਂ ਤੱਕ ਦਿਖਾਉਂਦੇ ਹੋ ਤੇ ਉਹਨਾਂ ਨੂੰ ਮਤਲਬ ਬੜਾ ਵਧੀਆ ਲੱਗਦਾ ਹੈ।
ਜੋ ਮਰਜ਼ੀ ਬੋਲੋ।
ਸਾਰਿਆਂ ਦੇ ਮੈਸੇਜ ਆਉਂਦੇ ਹੁੰਦੇ ਆ ਕਿ ਗੁਰਪ੍ਰੀਤ ਜੀ ਬਹੁਤ ਵਧੀਆ ਕਵਰਿੰਗ ਕਰਦੇ ਆ। ਧੰਨਵਾਦ ਜੀ ਤੁਹਾਡਾ।
ਕੀ ਕਹਿਣਾ ਚਾਹੁੰਦੇ ਹੋ, ਮੇਲੇ ਦੇ ਵਿੱਚ ਅਕਸਰ ਤੁਸੀਂ ਜਾਂਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਸ਼ੁਰੂ ਤੋਂ ਹੀ ਮੇਰੀ ਇਹ ਪਹਿਲ ਰਹੀ ਆ ਕਿ ਜਦੋਂ ਵੀ ਅਸੀਂ ਧੀਆਂ ਦਾ ਮੇਲਾ, ਖਾਸ ਕਰਕੇ ਧੀਆਂ ਦਾ ਜਦੋਂ ਕੋਈ ਪ੍ਰੋਗਰਾਮ ਹੁੰਦਾ, ਧੀਆਂ ਦੇ ਮੇਲਿਆਂ ਦੇ ਵਿੱਚ ਜਾ ਕੇ ਸਾਨੂੰ ਬੜਾ ਵਧੀਆ ਲੱਗਦਾ, ਕਿਉਂਕਿ ਧੀਆਂ ਸਾਡੀਆਂ ਹਮੇਸ਼ਾ ਹੀ ਅਗਾਂਹ ਵਧੂ ਸੋਚ ਲੈ ਕੇ ਚੱਲਦੀਆਂ ਏ ਤੇ ਸਾਡੇ ਪੇਂਡੂ ਲੋਕ ਜਿਹੜੇ ਹੈਗੇ ਆ, ਉਹ ਧੀਆਂ ਨੂੰ ਦਬਾ ਕੇ ਰੱਖਿਆ ਜਾਂਦਾ ਕਿਸੇ ਵੇਲੇ। ਅੱਜ ਕੱਲ੍ਹ ਵੈਸੇ ਉਹ ਜ਼ਮਾਨਾ ਤਾਂ ਨਹੀਂ ਰਹਿ ਗਿਆ, ਪਰ ਕਿਤੇ ਨਾ ਕਿਤੇ ਸਾਡੀਆਂ ਔਰਤਾਂ ਜਿਹੜੀਆਂ ਹੈਗੀਆਂ, ਘਰੇਲੂ ਔਰਤਾਂ, ਉਹ ਚਾਹੁੰਦੀਆਂ ਕਿ ਅਸੀਂ ਪਿੰਡ ਚੋਂ ਬਾਹਰ ਨਿਕਲੀਏ, ਘਰਾਂ ਚੋਂ ਬਾਹਰ ਨਿਕਲੀਏ। ਇੱਕ ਹੀ ਦਿਨ ਹੁੰਦਾ ਇੰਜੋਏ ਕਰਨ ਦਾ।
ਤੇ ਜਦੋਂ ਉਹ ਧੀਆਂ, ਉਹ ਔਰਤਾਂ ਬਾਹਰ ਨਿਕਲਣਾ ਚਾਹੁੰਦੀਆਂ, ਤੇ ਆਹ ਦਿਨ ਹੁੰਦਾ, ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਆਪਣੇ ਦਿਲ ਦੇ ਵਲਵਲੇ ਜਿਹੜੇ ਉਹ ਬਾਹਰ ਕੱਢੀਏ, ਬੋਲੀਆਂ ਪਾਈਏ, ਜੇਠਾਂ ਤੇ, ਦਿਓਰਾਂ ਤੇ, ਸੱਸਾਂ ਤੇ, ਇੱਕ ਜਿਹੜੇ ਉਹਨਾਂ ਦੇ ਦਿਲ ਦੇ ਵਲਵਲੇ ਹੁੰਦੇ ਉਹ ਬਾਹਰ ਕੱਢਦੀਆਂ, ਚੰਗਾ ਲੱਗਦਾ ਹੈ। ਜਿਹੜੀਆਂ ਧੀਆਂ ਹੁੰਦੀਆਂ, ਉਹ ਸਹੁਰਿਆਂ ਤੋਂ ਪੇਕੇ ਘਰੇ ਆਉਂਦੀਆਂ ਹੈ। ਧੀਆਂ ਦਾ ਜਿਹੜਾ ਸਾਉਣ ਦਾ ਮਹੀਨਾ ਹੈ, ਹਰ ਇੱਕ ਨੂੰ ਬੜਾ ਚਾਅ ਹੁੰਦਾ ਹੈ, ਨਵੇਂ ਸੂਟ ਸਵਾਏ ਜਾਂਦੇ ਆ ਤੇ ਫੁਲਕਾਰੀਆਂ ਦੇ ਨਾਲ, ਹਨਾ, ਅੱਜ ਕੱਲ੍ਹ ਜਿਵੇਂ ਪੰਜਾਬਣਾਂ ਦਾ ਬੜਾ ਚੱਲਿਆ ਹੋਇਆ ਹੈ ਕਿ ਪੰਜਾਬਣ ਕੁੜੀ ਅਸੀਂ ਕੱਢਣੀ ਆ। ਪਿਛਲੀ ਜਿਹੜੀ ਅੱਜ ਦੀ ਜਨਰੇਸ਼ਨ ਨੂੰ ਦੱਸਿਆ ਜਾਂਦਾ ਹੈ ਕਿ ਅੱਜ ਕੱਲ੍ਹ ਜਿਹੜੀਆਂ ਪਿਛਲਾ ਮਨੋਰੰਜਨ ਕਰਦੀਆਂ ਸੀ ਔਰਤਾਂ, ਉਹ ਕਿਵੇਂ ਕਰਦੀਆਂ ਸੀ ਤੇ ਅੱਜ ਕੱਲ੍ਹ ਦਾ ਕੀ ਆ। ਮੈਂ ਵੀ ਜਿਹੜਾ ਪਿਛਲੇ ਦਿਨੀਂ ਫੰਕਸ਼ਨ ਕਰਵਾਇਆ ਸੀਗਾ, ਉਹਦੇ ਵਿੱਚ ਬੜਾ ਹਰ ਇੱਕ ਚੀਜ਼ ਦਿਖਾਈ ਗਈ ਸੀ। ਅਸੀਂ ਕੁਐਸਚਨ ਪੁੱਛੇ ਸੀਗੇ ਬੀਬੀਆਂ ਨੂੰ, ਔਰਤਾਂ ਨੂੰ, ਜਿਹੜੇ ਪਿਛਲੇ ਸੱਭਿਆਚਾਰ ਦੇ, ਵੀ ਸਾਡੇ ਤੱਕਲੇ ਨੂੰ ਕੀ ਕਹਿੰਦੇ ਆ, ਬੜੇ ਹੋਰ ਹੈਗੇ ਸੀਗੇ ਕੁਐਸਚਨ ਜਿਹੜੇ ਕਿ ਪੁੱਛੇ ਸੀਗੇ। ਮੈਂ ਇਹੀ ਕਹੂੰਗੀ ਬਸ, ਐਂਡ ਤੇ ਇਹੀ ਕਹੂੰਗੀ ਕਿ ਸਾਨੂੰ ਇਹੋ ਜਿਹੇ ਜਿਹੜੇ ਫੰਕਸ਼ਨ ਹੈਗੇ ਆ ਕਰਾਉਣੇ ਚਾਹੀਦੇ ਆ। ਤੇ ਮੈਂ ਮੈਡਮ ਅਮਰਜੀਤ, ਭੈਣ ਅਮਰਜੀਤ ਕੌਰ ਪੰਜਗਰਾਈਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਇੰਨਾ ਕੁ ਵਧੀਆ ਪ੍ਰੋਗਰਾਮ ਕਰਵਾਉਂਦੇ ਆ ਤੇ ਹਰ ਇੱਕ ਧੀਆਂ ਨੂੰ ਸੰਦੇਸ਼ ਦਿੰਦੇ ਆ ਕਿ ਉਹ ਸਾਰੀਆਂ ਧੀਆਂ ਪਿੰਡ ਪੰਜਗਰਾਈਂ ਦੇ ਵਿੱਚ ਆਣ ਕੇ ਆਪਣਾ ਮਨੋਰੰਜਨ ਕਰਨ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਭੈਣ ਅਮਰਜੀਤ ਕੌਰ ਪੰਜਗਰਾਈਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ ਤੇ ਅਸੀਂ ਇੱਥੇ ਆਏ, ਤੇ thank you so much.
ਸੋ ਸਾਡੇ ਨਾਲ ਹੋਰ ਵੀ ਇੱਥੇ ਬੀਬੀਆਂ ਜਿਹੜੀਆਂ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਕੌਰ ਦੇਵੀ ਵਾਲਾ।
ਹਾਂਜੀ।
ਪਰਮਜੀਤ ਕੌਰ ਦੇਵੀ ਵਾਲਾ। ਇੱਥੇ ਸਾਨੂੰ ਮੈਡਮ ਅਮਰਜੀਤ ਕੌਰ ਨੇ ਇਨਵਾਈਟ ਕੀਤਾ ਸੀ। ਇੱਥੇ ਆ ਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ। ਸੱਭਿਆਚਾਰ ਜੋ ਤਿਉਹਾਰ ਆ ਮਨਾਇਆ ਜਾਂਦਾ, ਜੋ ਕਿ ਤੀਆਂ ਦਾ ਅਸੀਂ ਵੀ ਪਿਛਲੇ ਦਿਨੀਂ ਕਰਾ ਕੇ ਹਟੇ ਹਾਂ ਤਿਉਹਾਰ। ਇਹਨਾਂ ਤੋਂ ਸਿੱਖਿਆ ਲੈ ਕੇ ਅਸੀਂ ਤੀਆਂ ਦਾ ਤਿਉਹਾਰ ਮਨਾਉਣ ਲੱਗੇ ਆ। ਪਰ ਅਸੀਂ ਅੱਜ ਇੱਥੇ ਆ ਕੇ ਵੇਖਿਆ, ਕੁੜੀਆਂ ਬਹੁਤ ਖੁਸ਼ ਨੇ, ਬਹੁਤ ਹੀ ਜਸ਼ਨ ਮਨਾ ਰਹੀਆਂ ਨੇ, ਬਹੁਤ ਖੁਸ਼ੀਆਂ ਨੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਵਾਰ ਜਦੋਂ ਵੀ ਅਸੀਂ ਕਿਸੇ ਇਕੱਠ ਦੇ ਵਿੱਚ ਇਕੱਠੇ ਹੁੰਦੇ, ਤੁਸੀਂ ਸਾਡੀ ਕਵਰੇਜ ਕਰਕੇ ਲੋਕਾਂ ਤੱਕ ਪਹੁੰਚਾਉਂਦੇ ਹੋ। Thank you ਬਹੁਤ ਬਹੁਤ ਤੁਹਾਡਾ। ਹੱਸਦਾ ਵਸਦਾ, ਨੱਚਦਾ ਗਾਉਂਦਾ ਪੰਜਾਬ ਦੇਖ ਕੇ ਬੜੀ ਹੀ ਮਨ ਨੂੰ ਖੁਸ਼ੀ ਹੁੰਦੀ ਹੈ ਤੇ ਬੜਾ ਹੀ ਇੱਕ ਵੱਖਰਾ ਜਿਹਾ ਜੋਸ਼ ਆਉਂਦਾ ਹੈ ਮਨ ਦੇ ਵਿੱਚ। ਹਰ ਟਾਈਮ ਲੇਡੀਜ਼ ਜੋ ਘਰਾਂ ਦੇ ਵਿੱਚ ਰਹਿ ਕੇ ਕੰਮ ਕਰਦੀਆਂ, ਬੱਚੇ ਪਾਲਦੀਆਂ ਹਨਾ, ਤੇ ਉਹਨਾਂ ਨੂੰ ਵੀ ਇੱਕ ਦਿਨ ਸਾਉਣ ਦੇ ਮਹੀਨੇ ਵਿੱਚ ਇੰਜੋਏ ਕਰਨ ਦਾ ਮੌਕਾ ਮਿਲਦਾ ਹੈ। ਬੜੀ ਖੁਸ਼ੀ ਹੁੰਦੀ ਹੈ ਤੇ ਐਕਟਿਵ, ਮਤਲਬ ਐਕਟਿਵ ਹੋ ਜਾਂਦੀਆਂ ਲੇਡੀਜ਼ ਜਦੋਂ ਕਿਸੇ ਉਹਨਾਂ ਨੂੰ ਮਤਲਬ ਇਕੱਠ ਦੇ ਵਿੱਚ ਜਾ ਕੇ ਕੋਈ ਨੱਚਦੀਆਂ ਗਾਉਂਦੀਆਂ, ਸੋਹਣਾ ਰੰਗਲਾ ਪੰਜਾਬ ਆਪਦਾ ਸਜਾਉਂਦੀਆਂ ਤੇ ਬੜੀ ਖੁਸ਼ੀ ਹੁੰਦੀ ਹੈ। ਧੰਨਵਾਦ ਤੁਹਾਡਾ ਵੀਰ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਸੰਤੋਸ਼ ਰਾਣੀ ਕੋਟਕਪੂਰੇ ਤੋਂ। ਅੱਜ ਅਸੀਂ ਪਿੰਡ ਪੰਜਗਰਾਈਂ ਪਹੁੰਚੇ ਹਾਂ, ਜਿੱਥੇ ਮੈਡਮ ਅਮਰਜੀਤ ਕੌਰ ਹਰ ਸਾਲ ਪੁਰਾਤਨ ਤੀਆਂ ਦਾ ਤਿਉਹਾਰ ਮਨਾਉਂਦੇ ਆ, ਜੋ ਕਿ ਅਸੀਂ ਸਾਰੀਆਂ ਬੀਬੀਆਂ ਭੈਣਾਂ ਬਹੁਤ ਹੀ ਇੰਜੋਏ ਦੇ ਨਾਲ ਮਾਣ ਕਰਦੀਆਂ ਹਾਂ। ਇਸੇ ਤਰ੍ਹਾਂ ਹੀ ਐਤਕੀਂ ਪਿੰਡ ਨੰਗਲ ਵਿੱਚ ਪਹਿਲੀ ਵਾਰ ਤੀਆਂ ਦਾ ਤਿਉਹਾਰ ਮਨਜੀਤ ਕੌਰ ਨੰਗਲ ਮੈਡਮ ਨੇ ਬਹੁਤ ਵਧੀਆ ਢੰਗ ਨਾਲ ਮਨਾਇਆ। ਉਹਨਾਂ ਨੇ ਆਪਣਾ ਪੁਰਾਣਾ ਸੱਭਿਆਚਾਰ ਸਟੇਜ ਤੇ ਲਗਾ ਕੇ ਸਾਰੇ ਲੋਕਾਂ ਨੂੰ ਪ੍ਰੇਰਿਤ ਕੀਤਾ ਅਤੇ ਸਾਰੀਆਂ ਹੀ ਬੀਬੀਆਂ ਭੈਣਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਉੱਥੇ ਤੀਆਂ ਦਾ ਤਿਉਹਾਰ ਮਨਾਇਆ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਬਹੁਤ
ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਪੰਜਗਰਾਈਂ ਪਹੁੰਚੇ ਸੀ?
ਇਹ ਸਾਡੇ ਬੀਬੀ ਅਮਰਜੀਤ ਕੌਰ ਪੰਜਗਰਾਈਂ ਆਏ ਸਾਲ ਹੀ ਮਤਲਬ ਜਿਵੇਂ ਕਹਿੰਦੇ ਤੀਆਂ ਦਾ ਮੇਲਾ ਕਰਾਉਂਦੇ ਆ। ਮੇਰੇ ਖਿਆਲ ਦੇ ਵਿੱਚ ਐਸਾ ਮੇਲਾ ਜਿਹੜਾ ਚੱਲ ਰਿਹਾ ਹੈਗਾ, ਮੈਂ ਵੀ ਆਪਣੀ ਜ਼ਿੰਦਗੀ ਦੇਖਿਆ ਹੈਗਾ। ਹੁਣ ਮੈਂ ਹਰ ਵਾਰ ਪ੍ਰੋਗਰਾਮ ਅਟੈਂਡ ਕਰਕੇ ਆਇਆ ਤੀਆਂ ਤੂਈਆਂ ਦੀਆਂ, ਪਰ ਜਿਹੜਾ ਨਜ਼ਾਰਾ ਇੱਥੇ ਪੰਜਗਰਾਈਂ ਆਇਆ, ਮੈਂ ਕਹਿੰਦਾ ਯਾਰ ਮਤਲਬ ਇਹ ਜਿਵੇਂ ਕਿ ਪ੍ਰਮਾਤਮਾ ਨੂੰ ਜਿਵੇਂ ਹਾਜ਼ਰ ਨਾਜ਼ਰ ਸਮਝ ਕੇ ਵੀ ਇੰਨਾ ਨਜ਼ਾਰਾ ਮੈਂ ਕਦੇ ਪਹਿਲਾਂ ਨਹੀਂ ਦਿੱਤਾ। ਮੈਂ ਸਿਰਫ ਇਹੀ ਬੇਨਤੀ ਕਰੂੰਗਾ, ਪ੍ਰਮਾਤਮਾ ਤੇ ਪ੍ਰਬੰਧਕ ਹੈ, ਜਿਹੜੇ ਇੱਥੇ ਮਤਲਬ ਕਾਰਿਆਕਰਤਾ ਹੈਗਾ, ਇਹਨਾਂ ਦੀ ਕਿਰਪਾ ਬਣਾਈ ਰੱਖੇ, ਮਿਹਰ ਬਣਾਈ ਰੱਖੇ। ਜਿੰਨੇ ਵੀ ਪ੍ਰੋਗਰਾਮ ਅੱਜ ਕਰਾਇਆ, ਇਹ ਮਤਲਬ 6 ਮਹੀਨੇ ਬਾਅਦ ਪ੍ਰੋਗਰਾਮ ਕਰਾ। ਅਸੀਂ ਇਹਨਾਂ ਦੇ ਸਹਿਯੋਗੀ ਹਾਂ, ਹਰ ਤਰ੍ਹਾਂ ਦਾ ਸਹਿਯੋਗ ਜਿੱਦਾਂ ਦਾ ਮਤਲਬ ਵੀ ਦੇ ਸਕਦੇ ਹਾਂ। ਇਹ ਜਿਹੜੇ ਸਾਡੇ ਸਮਝ ਲਓ ਅੱਜ ਜਿਹੜੀ ਪੋਲਿਟਿਕਸ ਚੱਲਦੀ ਹੈ, ਇਹ ਪੋਲਿਟਿਕਸ ਤੋਂ ਹਟ ਕੇ ਹੈ। ਇਹ ਕੋਈ ਪੋਲੀਟੀਕਲ ਬੰਦਾ ਨਹੀਂ ਹੈਗਾ, ਮੈਂ ਵੀ ਪੋਲੀਟੀਕਲ ਬੰਦਾ ਨਹੀਂ, ਮੈਂ ਇੱਕ ਸਮਾਜ ਸੇਵੀ ਬੰਦਾ, ਸਮਾਜ ਸੇਵਕ ਬਣ ਕੇ ਆਇਆ। ਇਹ ਸਮਾਜ ਸੇਵੀ ਮਤਲਬ ਬਣ ਕੇ ਆਉਂਦਾ ਬੰਦਾ, ਉਹਦਾ ਨਜ਼ਾਰਾ ਵੱਖਰਾ। ਇਸ ਕਰਕੇ ਮੈਂ ਪਰਮਾਤਮਾ ਅੱਗੇ ਮਤਲਬ ਬੇਨਤੀ ਕਰਦਾ ਵੀ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਪੰਜਗਰਾਈਂ ਵਾਲੇ। ਤੇ ਮੇਰਾ ਜਿਹੜਾ ਗੁਰਪ੍ਰੀਤ ਅਜੀਤ ਦਾ ਪੱਤਰਕਾਰ ਹੈ, ਉਹ ਵੀ ਮਤਲਬ ਬਹੁਤ ਅੱਛਾ ਮਤਲਬ ਪੱਤਰਕਾਰ ਹੈ। ਇਹਨੂੰ ਵੀ ਮਤਲਬ ਜਿਵੇਂ ਕਿ ਚੜ੍ਹਦੀ ਨੂੰ ਕਲਾ ਜਿਹੜਾ ਵੀ ਕੁਛ ਉਹਨਾਂ ਦੀ ਗੱਲਬਾਤ ਹੁੰਦੀ ਹੈ, ਜਿਹੜੀ ਸਰੀਰਕ ਤੌਰ ਤੇ ਨਹੀਂ ਮਤਲਬ ਘਰ ਵਾਸਤੇ ਮਤਲਬ ਉਹਨਾਂ ਨੂੰ ਮੁਸ਼ਕਲ ਆ ਜਾਂਦੀ ਹੈ, ਉਹ ਮੁਸ਼ਕਲਾਂ ਤੋਂ ਰਹਿਤ ਮਿਲੇ, ਪਰਮਾਤਮਾ ਨੂੰ ਹਿੰਮਤ ਤੇ ਤਾਕਤ ਦੇਵੇ। ਮਿਹਰਬਾਨੀ ਜੀ, ਸ਼ੁਕਰੀਆ।